Hello ਦੋਸਤੋ, ਸਤਿ ਸ਼੍ਰੀ ਅਕਾਲ। Welcome ਕਰਦੇ ਹਾਂ Jass Salina vlog channel ਤੇ।
ਹੈਲੋ ਜੀ।
ਲਓ ਜੀ, ਅੱਜ ਇੱਧਰ ਮਾਤਾ ਨੂੰ ਵੀ ਮਿਲੋ, ਇਹ ਸਾਈਡ ਤੇ ਹੋਇਆ ਇੱਧਰ ਮਾਤਾ ਮੰਮਾ ਜੀ ਨਾਲ। ਸੋ ਫੈਮਿਲੀ ਦੇ ਵਿੱਚ ਇੰਨੇ ਕੁ ਮੈਂਬਰ ਆ ਆਪਾਂ, ਤੇ ਯੁਵਰਾਜ ਆਪਦੀ ਬੇਬੇ ਦੀ ਬੁੱਕਲ ਦਾ ਨਿੱਘ ਲੈ ਰਿਹਾ।
ਯੁਵਰਾਜ ਸੁੱਤਾ ਪਿਆ।
ਸੋ ਜਿਹੜੀ ਆਹ ਰਾਇਲ ਲਾਈਫ ਆ ਨਾ, ਇਹਦੇ ਨਾਲ ਦਾ ਨਜ਼ਾਰਾ ਕਿਤੇ ਨਹੀਂ ਹੈਗਾ ਗਾ।
ਏਸੀ ਨਹੀਂ ਚੱਲਦਾ।
ਜਿਹੜੀ ਹੁਣ ਜ਼ਿੰਦਗੀ ਹੈਗੀ ਆ, ਕੋਈ ਟੈਨਸ਼ਨ ਨਹੀਂ, ਟੈਨਸ਼ਨ ਫ੍ਰੀ ਆ, ਹਨਾ। ਤੇ ਹੌਲੀ ਹੌਲੀ ਆਪਾਂ ਇਹਨੂੰ ਵੀ ਵੀਡੀਓ 'ਚ ਲੈ ਕੇ ਆ ਆਵਾਂਗੇ। ਤੇ ਹੁਣ ਚੱਲੇ ਆ ਬੇਬੇ ਨੂੰ ਸ਼ਾਪਿੰਗ ਕਰਾਉਣ ਵਾਸਤੇ, ਹਨਾ ਮਾਂ? ਕਰਨੀ ਸ਼ਾਪਿੰਗ, ਘਰ ਦੀ ਸ਼ਾਪਿੰਗ ਕਰਨੀ ਆਪਾਂ ਵੈਸੇ। ਤੇ ਆਪਣੇ ਲੱਗਾ ਸੋਲਰ ਸਿਸਟਮ ਘਰੇ, ਹੁਣ ਆਪਾਂ ਸਾਰਾ ਜਿੰਨਾ ਹੈਗਾ ਆਪਣਾ ਕੰਮ ਸਾਰਾ ਬਿਜਲੀ ਤੇ ਕਰ ਦੇਣਾ। ਤੇ ਇਲੈਕਟ੍ਰੋਨਿਕ ਚੁੱਲ੍ਹਾ ਵਗੈਰਾ ਲੈਣਾ ਸੀਗਾ ਕੁਛ, ਇੱਕ ਦੋ ਸਮਾਨ ਹੋਰ ਘਰ ਦੇ ਕਰਨ ਵਾਲੇ ਸੀ। ਫਿਰ ਲਾਣੇਦਾਰ ਨੂੰ ਲੈ ਕੇ ਚੱਲੇ ਆ ਨਾਲ ਵੀ, ਆਪਦੀ ਸਿਲੈਕਟ ਕਰਕੇ ਆਪਦੀ ਪਸੰਦ ਦੇ ਲੈ ਆ। ਠੀਕ ਆ ਮਾਂ?
ਹਾਂ, ਹੋਰ ਜਿੰਨਾ ਕੁ ਚੀਜ਼ਾਂ ਬਿਨਾਂ ਫਿਰ ਸਰਦਾ ਨਹੀਂ, ਲੈਣੀਆਂ ਤਾਂ ਪੈਂਦੀਆਂ ਹੀ ਆ, ਜੀ ਤਾਂ ਕਰਦਾ ਨਹੀਂ ਹਜੇ।
ਸਹੀ ਆ। ਹੂੰ ਤੇ
ਫਿਰ ਕੀ ਕਰੀਏ, ਕੰਮ ਤਾਂ ਕਰਨੇ ਹੀ ਪੈਣੇ ਆ ਹਨਾ ਆਪਾਂ ਨੂੰ ਸਾਰੇ। ਕੰਮ ਤਾਂ ਕੋਈ ਨਹੀਂ ਛੁੱਟਣਾ,
ਹੂੰ
ਸਾਰਾ ਕੁਛ ਹੀ ਕਰਨਾ ਪੈਣਾ।
ਚਲੋ ਕੋਈ ਨਹੀਂ, ਫਿਰ ਹੁਣ ਕਰਾਂਗੇ ਜਦੋਂ ਪੈ ਗਈ ਬੇਬੇ, ਹੁਣ ਕੀ ਕਰ ਸਕਦੇ ਆਪਾਂ ਹੈਂ।
ਕਰਨੀ ਆ ਤਾਂ ਦੋ ਜ਼ਿੰਮੇਵਾਰੀਆਂ ਨਿਭਾਉਣੀਆਂ ਪੈਣੀਆਂ ਤੁਹਾਨੂੰ, ਇੱਕ ਆਪਦੇ ਮੈਨੂੰ ਵੀ ਦੋ ਨਿਭਾਉਣੀਆਂ ਪੈਂਦੀਆਂ।
ਹੂੰ ਤੈਨੂੰ ਬੇਬੇ ਦੋ ਨਿਭਾਉਣੀਆਂ ਪੈਣੀਆਂ ਜ਼ਿੰਮੇਵਾਰੀਆਂ, ਬਾਪੂ ਵਾਲੀ ਵੀ ਨਿਭਾਉਣੀ ਪੈਣੀ ਹੈ ਤੇ ਬੇਬੇ ਵਾਲੀ ਵੀ ਨਿਭਾਉਣੀ ਪੈਣੀ ਹੈ।
ਮੈਂ ਕਿਹੜਾ ਕਹਿੰਦੀ ਵੀ ਨਹੀਂ। ਹਾਂ, ਮੈਨੂੰ ਤਾਂ ਹਾਂ ਤੁਹਾਡੇ ਡੈਡੀ ਵਾਲੀ ਵੀ ਮੈਨੂੰ ਨਿਭਾਉਣੀ ਪੈਣੀ ਆ।
ਸੇਮ ਹੀ ਮੈਨੂੰ ਨਿਭਾਉਣੀਆਂ ਪੈਣੀਆਂ ਦੋ ਜ਼ਿੰਮੇਵਾਰੀਆਂ।
ਉਦਣ ਵੇਲਾ ਵੀ ਤੁਸੀਂ ਗਏ ਆ ਜਿੱਦਣ, ਤੇ ਵੇਲਾ ਮੈਂ ਬਾਹਰ ਨਹੀਂ ਮੰਜਾ ਡਾਹ ਕੇ ਪਈ ਸੀ, ਤੇ ਮੈਂ ਤੁਹਾਡੇ ਡੈਡੀ ਵਾਲੀ ਫਿਰ ਜ਼ਿੰਮੇਵਾਰੀ ਨਿਭਾਉਣੀ ਆ ਨਾ।
ਹਾਂ ਅੱਛਾ, ਫਿਰ ਡੈਡੀ ਵਾਂਗੂ ਰਫਲ ਵੀ ਰੱਖਿਆ ਕਰ ਕੋਲੇ ਆਪਦੇ, ਡੈਡੀ ਰਫਲ ਰੱਖਦਾ ਹੁੰਦਾ ਸੀ। ਹੂੰ
ਕੋਈ ਨੀ, ਰਫਲ ਉਹ ਤਾਂ ਆਪਾਂ ਹੁਣ ਜਮ੍ਹਾਂ ਕਰਾ ਜਾਂਦੀ,
ਡੈਡੀ ਨੇ ਰਫਲ ਕੋਲੇ ਰੱਖਣੀ, ਸਾਰਾ ਕੁਝ ਰੱਖ ਕੇ ਪੈਣਾ।
ਹਾਂ ਕੋਈ ਨਹੀਂ, ਆਪਾਂ ਲੈ ਆਉਣੀ ਫਿਰ, ਆਪਾਂ ਲਾਇਸੈਂਸ ਬਣ ਜਾਂਦੇ, ਅਪਲਾਈ ਕਰਤਾ ਆਪਾਂ।
ਰੱਖ ਨਹੀਂ ਸਕਦੇ ਆਪਾਂ, ਰੱਖ ਨਹੀਂ ਨਾ ਸਕਦੇ ਗੇ ਵੀ ਉਹਦੇ ਨਾਂ ਸੀ।
ਹੂੰ ਹੂੰ ਚਲੋ ਕੋਈ ਨਹੀਂ ਫਿਰ
ਜੋ ਕਾਨੂੰਨ ਹੈ, ਕਾਨੂੰਨ ਦੀ ਪਾਲਣਾ ਤਾਂ ਆਪਾਂ ਨੂੰ ਕਰਨੀ ਚਾਹੀਦੀ ਹੈ।
ਹੁਣ ਆਪਾਂ ਨੂੰ ਬੇਬੇ ਨੂੰ ਨਾ ਪਿਸਤੌਲ ਦਾ ਲਾਇਸੈਂਸ ਬਣਾ ਦੇਣਾ ਬੇਬੇ ਨੂੰ।
ਲੈ
ਤੇ ਫਿਲਮ ਦੇਖੀ ਸੀ ਨਾ ਉਹ ਦੂਜੀ ਕਿਹੜੀ ਫਿਲਮ ਸੀਗੀ ਉਹ ਪੰਜਾਬੀ, ਉਹ ਰਿਵਾਲਵਰ ਰੱਖਦੀ ਹੁੰਦੀ ਸੀ ਕੋਲੇ, ਜਿਹੜਾ ਉਹ ਜਣੇ ਖਣੇ ਤੇ ਕੱਢ ਲੈਂਦੀ ਸੀ ਉਹ, ਹਨਾ।
ਇਹ ਤਾਂ ਹੂੰ ਉਹ ਉਹ ਹਾਂ ਹਾਂ ਕੀ ਸੀ ਉਹਦਾ ਨਾਮ, ਮੈਨੂੰ ਨਹੀਂ ਪਤਾ।
ਹੂੰ
ਲੈ ਆਪਾਂ ਚੌਂਤੀ ਹੋਏ ਆ, ਆਪਾਂ ਕਿੰਨੇ ਮਿੰਟ 'ਚ ਪਹੁੰਚ ਗਏ ਇੱਥੇ? ਛੱਬੀ ਤੇ ਸੀਗੀ, ਛੱਬੀ ਤੇ ਅੱਠਾਂ ਮਿੰਟਾਂ 'ਚ ਪਹੁੰਚ ਗਏ, ਅੱਠਾਂ ਮਿੰਟਾਂ 'ਚ ਪਹੁੰਚ ਗਏ ਆਪਾਂ।
ਹੂੰ
ਲਓ ਅੱਜ ਅਸੀਂ ਰਾਹ ਚੇਂਜ ਕਰਕੇ ਆਏ ਆ, ਇੱਧਰਲਾ ਰਾਹ ਅਸੀਂ ਕਿਹਾ ਦੇਖਦੇ ਕਿੰਨੇ ਰਸਤੇ ਵਿੱਚ ਦੀ ਪਹੁੰਚਦੇ ਆ ਆਪਾਂ। ਤੇ ਹੁਣ ਜਾਣਾ ਮੋਗੇ।
ਗੰਨੇ ਦਾ ਦੂਧ।
ਆਹ ਦੇਖੋ ਬੋਰੀ,
ਗੰਨੇ ਦਾ ਜੂਸ ਦਿਸ ਗਿਆ ਐਸ਼ ਨੂੰ।
ਇੰਨਾ ਨਹੀਂ ਕਰਨਾ ਨਹੀਂ। ਚਲੋ ਫਿਰ ਅੱਜ ਨਾ ਸ਼ਾਪਿੰਗ ਕਰਕੇ ਆਉਣੀ ਆ ਆਪਾਂ, ਤੇ ਸ਼ਾਪਿੰਗ ਕਰਨੀ ਆ ਬੇਬੇ ਦੇ ਪਸੰਦ ਦੀ ਆਪਾਂ।
ਇੰਨਾ ਨਹੀਂ ਕਰਨਾ, ਸਾਰੇ ਵਾਲ ਫੇਰ ਖਿਲਾਰੇ।
ਹੁਣ ਜਿਹੜੀ ਬੇਬੇ ਨੇ ਚੀਜ਼ ਕਹਿ ਲੈਣੀ ਉਹੀ ਆ, ਠੀਕ ਆ। ਓਕੇ ਬੇਬੇ, ਉਂਗਲ ਰੱਖ ਦੀ ਬਸ ਤੂੰ, ਠੀਕ ਆ ਨਾ?
ਚੰਗਾ ਚੰਗਾ। ਸੋਲਰ ਸਿਸਟਮ ਦਾ ਹੀ ਜਿਹੜਾ ਚੁੱਲ੍ਹਾ ਵਗੈਰਾ ਚ ਆਪਾਂ ਲਿਆਉਣਾ, ਤੇ ਉਹੋ ਜਿਹੀਆਂ ਚੀਜ਼ਾਂ ਹੀ ਵੇਖਣੀਆਂ ਚੱਲਣ ਵਾਲੀਆਂ ਉਹਦੇ ਤੇ।
ਚਲੋ ਹੂੰ
ਓਏ ਵੇ ਬੱਬਾ ਕਲੀ ਯਾਰ।
ਹਾਂ,
ਸਹੀ ਗੱਲ ਆ। ਆ ਸਾਡੀ ਬੋੜੀ ਜੀ ਦੇ ਦੰਦ ਪਤਾ ਨਹੀਂ ਕਦੋਂ ਆਉਣੇ ਆ।
ਤੂੰ ਸੇ ਤੋੜਿਆ ਕੀਤੀ।
ਮੈਂ ਨਹੀਂ ਤੋੜੇ ਪੁੱਤ, ਆਪੇ ਟੁੱਟ ਗਏ।
ਨਹੀਂ ਨਹੀਂ ਤੋੜਿਆ ਤੂੰ ਪਾਪਾ।
ਪਾਪਾ ਨਹੀਂ ਤੋੜਿਆ, ਸਹੀ ਆ, ਸਹੀ ਆ।
ਤੂੰ ਸਹੀ ਤੋੜਿਆ ਬੜਾ ਮੁੰਡੀ ਬੋਲ।
ਉਹੀ ਕਰ, ਉਹੀ ਕਰ, ਉਹੀ ਕਰਦੇ, ਉਹੀ ਕਰਦੇ ਪਾਪਾ।
ਹੈਂ, ਚੱਲ ਫਿਰ ਇੱਕ ਮੂੰਹ ਹੀ ਕਰਦੇ ਫਿਰ, ਫਿਰ ਸੋਹਣੇ ਦੰਦ ਆਉਣਗੇ।
ਹੂੰ, ਕਰਦੇ ਹਾਂ।
ਹੈਲੋ ਕਰਤੀ ਕਰਤੀ ਕਰਤੀ, ਹੈਲੋ ਕਰਤੀ, ਹੈਲੋ ਕਰਤੀ ਕਰਤੀ ਕਰਤੀ।
ਲੈ ਲੈ ਫਿਰ ਸੋਹਣੇ ਦੰਦ ਆਉਣਗੇ। ਚੰਗਾ ਫਿਰ ਕੋਈ ਨਹੀਂ, ਫਿਰ ਇਸੇ ਗੱਲ ਤੇ ਰਹੀ। ਕੋਈ ਐਕਸਪੈਰੀਮੈਂਟ ਕਰਨਾ ਹੁੰਦਾ ਉਹ ਤੈਨੂੰ ਪਾਪਾ ਚੇਤੇ ਆ ਜਾਂਦਾ ਹੈ।
ਹਾਂ,
ਕੋਈ ਪੁੱਠਾ ਕੰਮ ਕਰਨਾ, ਡੈਡੀ ਆਪਾਂ ਐਂ ਕਰੀਏ, ਜੇ ਕੋਈ ਚਿੜੀਆਂ ਲਿਆਉਣੀਆਂ ਜਾਂ ਕੋਈ ਜਾਨਵਰ ਲਿਆਉਣਾ, ਉਦੋਂ ਤੈਨੂੰ ਮੈਂ ਚੇਤਾ ਆਉਣਾ ਹੈ।
ਜਦੋਂ ਕੋਈ ਚੀਜ਼ ਖਾਣ ਵਾਲੀ ਲੈਣੀ ਉਦੋਂ ਵੀ ਪਾਪਾ ਚੇਤੇ ਆਉਂਦਾ।
ਹਾਂ, ਉਦੋਂ ਪਾਪਾ ਚੇਤੇ ਆਉਂਦਾ।
ਪਤਾ ਤੈਨੂੰ ਕਿੰਨੇ ਮੈਂ ਆਪਣੇ ਫੈਮਿਲੀ ਮੈਂਬਰ ਦੇਖਦੇ ਆ ਕਿ ਨਾ ਤੈਨੂੰ ਪਤਾ ਹੈ?
ਪਹਿਲਾਂ ਹੂੰ ਪਹਿਲਾਂ ਦਾਦੇ ਨਾਲ ਦੀ ਬਹੁਤ ਲਿਹਾਜ਼ ਹੁੰਦੀ ਸੀ।
ਉਹਦੇ ਆਪਾਂ ਨੂੰ ਪਤਾ ਕਿੰਨੇ ਮੈਂਬਰ ਆਪਾਂ ਨੂੰ ਦੇਖਦੇ ਆ।
ਦਾਦਾ ਸਾਡੇ ਤੋਂ ਚੋਰੀ ਹੁਣ ਦੱਸਦੀ ਹੁੰਦੀ ਇਹ।
ਐਸ਼, ਐਸ਼, ਦਾਦੂ ਦੀ ਯਾਦ ਨਹੀਂ ਆਉਂਦੀ?
ਦਾਦੂ ਦੀ ਯਾਦ ਆਉਂਦੀ ਹੈ, ਕਹਿੰਦੀ ਮੈਨੂੰ ਚੋਰੀ ਚੋਰੀ ਚੀਜ਼ਾਂ ਲਿਆ ਕੇ ਦਿੰਦਾ ਹੁੰਦਾ ਸੀ ਵੀ ਦੱਸੀ ਨਾ।
ਉੱਚੀ ਸਾਰੀ ਬੋਲ ਕੇ ਦੱਸ, ਕਾਦੀ ਯਾਦ ਆਉਂਦੀ ਹੈ ਦਾਦੂ ਦੀ?
ਚੰਗਾ
ਕੱਲ ਦੱਸਦੀ ਸੀਗੀ, ਕਹਿੰਦੀ ਮੈਨੂੰ ਤੁਸੀਂ ਡੈਡੀ ਕੋਈ ਚੀਜ਼ ਨਹੀਂ ਲਿਆ ਕੇ ਦਿੰਦੇ।
ਦੱਸ ਦੇ,
ਦਾਦਾ ਮੈਨੂੰ ਨਾ ਸਾਰੀਆਂ ਚੀਜ਼ਾਂ ਦੱਸੀਆਂ ਹੁਣ ਵੀ ਆਹ ਲਿਆ ਕੇ ਦਿੰਦਾ ਸੀ, ਕਹਿੰਦਾ ਘਰੇ ਨਾ ਦੱਸੀ, ਕਿਉਂਕਿ ਅਸੀਂ ਬੋਲਦੇ ਸੀ ਬਾਹਰਲਾ ਚੀਜ਼ ਨਹੀਂ ਖਾਣੀ, ਮਾੜੀ ਹੁੰਦੀ ਆ।
ਦੱਸ ਆਪਣੀ ਫੈਮਿਲੀ ਨੂੰ, ਦੱਸ ਦੇ,
ਹਮ।
ਉਹਨੇ ਬਾਹਰੇ ਬਾਹਰ ਚੋਰੀ ਦਵਾ ਲਿਆਉਣਗੇ ਤੇ ਬਾਹਰ ਹੀ ਖਵਾ ਲਿਆਉਣਾ ਇਹਨੂੰ ਸਮਾਨ। ਹੁਣ ਕਹਿੰਦੀ ਵੀ ਦਾਦੂ ਮੈਨੂੰ ਆਹ ਚੀਜ਼ਾਂ ਖਵਾਉਂਦਾ ਹੁੰਦਾ ਸੀਗਾ।
ਦੱਸ ਦੇ ਕੀ ਲਿਆ ਕੇ ਦਿੰਦਾ ਹੁੰਦਾ ਸੀ, ਇੱਕ ਵਾਰ ਦੱਸ ਦੇ ਨਾ ਚੰਗਾ।
ਹੂੰ
ਦਾਦੂ ਕੀ
ਜਦੋਂ
ਹਾਂ।
ਕੰਨ 'ਚ ਦੱਸੂਗੀ,
ਅੱਛਾ,
ਦੱਸ ਦੇ ਪੁੱਤ।
ਕੰਨ 'ਚ ਦੱਸੂ, ਕੰਨ 'ਚ ਨਾ।
ਕੰਤੀ ਨਾ।
ਆਹੋ, ਫਿਰ ਸਾਹਮਣੇ ਕਦੇ ਨਹੀਂ ਦੱਸਦੀ।
ਕੰਚ ਦੱਸੂਗਾ।
ਹੂੰ
ਇੱਕ ਕਹਿੰਦੀ ਦਾਦੂ ਨਾ ਮੈਨੂੰ ਦੇਖੀ ਜਾਂਦਾ ਰਹਿੰਦਾ ਜਿੱਧਰ ਨੂੰ ਮੈਂ ਜਾਂਦੀ ਫੋਟੋ ਤੇ।
ਫੋਟੋ ਤੇ, ਹਾਂ, ਜਿਹੜੀ ਫੋਟੋ ਲੱਗੀ ਲੌਬੀ 'ਚ, ਉਹ ਫਿਰ ਇਦਾਂ ਲੱਗਦੀ ਆ ਜਿੱਧਰ ਨੂੰ ਜਾਂਦਾ ਵਾ, ਕਿਉਂਕਿ ਮੇਰੇ ਵਾਲੀ ਦਾਦੂ ਦੇਖੀ ਜਾਂਦਾ ਰਹਿੰਦਾ। ਹੂੰ ਉਹ ਸਾਰਿਆਂ ਲਈ ਵੇਂਦਾ ਦਾਦੂ ਪੁੱਤ, ਦਾਦੂ ਆਪਣੇ ਨਾਲ ਹੀ ਰਹਿੰਦਾ ਹਮੇਸ਼ਾ।
ਹਾਂ, ਦਾਦੂ ਨਾ ਸਾਰੇ ਵੱਲੀ ਇਸੇ ਤਰ੍ਹਾਂ ਵੇਖਦਾ ਹੁੰਦਾ।
ਹੂੰ ਹੂੰ ਦਾਦੂ ਆਪਣੇ ਨਾਲ ਰਹਿੰਦਾ ਸਾਰਿਆਂ ਦੇ।
ਅਸੀਂ ਜਦੋਂ ਅਸੀਂ ਵੇਖਦੇ ਆ ਨਾ ਉਹਦੀ ਫੋਟੋ ਵੱਲੀ, ਉਦੋਂ ਵੀ ਸਾਨੂੰ ਐਂ ਲੱਗਦਾ ਹੁੰਦਾ ਵੀ ਸਾਡੇ ਵੱਲ ਹੀ ਵੇਖਦਾ।
ਹੂੰ ਸਾਰਿਆਂ ਨਾਲ ਹੀ ਰਹਿੰਦਾ, ਉਹ ਆਪਣੇ ਨਾਲ ਹੀ ਰਹਿੰਦਾ ਹਨਾ, ਪਰ ਦੀਂਦਾ ਨਹੀਂ ਆਪਾਂ ਨੂੰ, ਨਾਲ ਹੀ ਆਪਣੇ।
ਉਹ ਤਾਂ ਦਾਦੂ ਹੈਗਾ, ਕੋਈ ਨਹੀਂ, ਆਪਾਂ ਨੂੰ ਦਿਸਦਾ ਨਹੀਂਗਾ ਉਹ, ਉਹ ਆਪਣੇ ਨਾਲ ਹੀ ਹੈ।
ਹੂੰ
ਬਸ ਇੱਥੇ ਇੱਥੇ ਕਰ ਦਿਓ ਹਾਂਜੀ।
ਪਿੱਛੇ ਖੜ ਜਾ ਉੱਥੇ, ਬਸ ਦੰਦ ਨਹੀਂ ਹੋਣੇ ਚਾਹੀਦੇ ਚੰਗਾ।
ਇੱਧਰ ਕੈਮਰਾ, ਇਹ ਕੈਮਰੇ ਵੱਲ ਦੇਖੋ।
ਨਹੀਂ, ਸਹੀ ਸਹੀ ਕਰ ਮੂੰਹ, ਸੋਹਣੀ ਜਾਂਦੀ ਫੋਟੋ। ਨਹੀਂ ਸੋਹਣੀ ਆਈ ਆ।
ਇਹਨਾਂ ਦਾ ਡੇਟ ਆਫ ਬਰਥ।
ਹੁਣ ਪਹੁੰਚੇ ਆ ਜੀ ਸੁਵਿਧਾ ਸੈਂਟਰ ਦੇ ਵਿੱਚ। ਫੋਟੋਆਂ ਅਪਡੇਟ ਕਰਨ ਵਾਲੀਆਂ ਸੀਗੀਆਂ ਤੇ ਐਸ਼ ਦੀ ਵੀ ਕਰਾਉਣ ਵਾਲੀ ਸੀਗੀ ਤੇ ਮੰਮਾ ਦੀ ਵੀ ਕਰਾਉਣ ਵਾਲੀ ਸੀ। ਹੁਣ ਆ ਗਿਆ ਫੋਟੋ ਕਰਨ ਦਾ ਟਾਈਮ। ਘੈਂਟ ਜੀ ਖਿਚਾ ਲਾ ਬਈ ਫੋਟੋ।
ਨੀਚੇ ਨੂੰ ਦੇਖੋ ਥੋੜਾ ਆਂਟੀ, ਗਰਦਨ ਨਾ ਥੋੜੀ ਨੀਚੇ ਕਰੋ। ਹਾਂਜੀ।
ਹੂੰ ਬੇਬੇ ਆਧਾਰ ਕਾਰਡ ਨਾਲ ਸੋਹਣੀ ਆ ਗਈ ਫੋਟੋ ਤੇਰੇ ਵਾਲੀ।
ਡੇਟ ਆਫ ਬਰਥ ਕਿੰਨੀ ਆਂਟੀ ਜੀ ਤੁਹਾਡੀ?
ਆਧਾਰ ਕਾਰਡ ਦੀ ਹੋਣੀ ਆ। ਇੱਕ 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 ਉੱਨੀ ਸੌ ਬਾਹਠ।
ਉੱਨੀ ਸੌ ਬਾਹਠ ਦਾ ਵਾ। ਠੀਕ, ਬਸ ਬੈਠ ਜਾਓ।
ਹੁਣ ਤਾਂ ਦੰਦ ਆ ਗਏ ਜਿਹੜੇ ਆਉਣੇ ਸੀ ਆ ਗਏ।
ਦਾਦੀ ਪੋਤੀ ਇੱਕੋ ਜਿਹੀਆਂ ਹੋਈਆਂ ਫਿਰਦੀਆਂ, ਦੰਦ ਦਾਦੀ ਦੇ ਵੀ ਹੈ ਨਹੀਂ ਤੇ ਪੋਤੀ ਦੇ ਵੀ ਹੈ ਨਹੀਂ।
ਹੈਗੇ ਆ।
ਹਲੋ।
ਇਹਨੂੰ ਕਹਿੰਦੇ ਕਬੀਲਦਾਰੀ। ਤੇ ਆਹ ਦੇਖੋ ਸਾਰੇ ਜਾਣੇ ਜੂਸ ਪੀ ਰਹੇ ਆ ਤੇ ਲਾਣੇਦਾਰ ਬੈਠਾ ਵੇਖ ਰਿਹਾ ਹੁਣ।
ਠੀਕ ਹੈ। ਐਸ਼ ਕੋਲੇ ਵੀ ਗਲਾਸ ਆ, ਮਨਪ੍ਰੀਤ ਕੋਲੇ ਵੀ ਗਲਾਸ ਆ ਤੇ ਬੇਬੇ ਕੋਲੇ ਵੀ ਗਲਾਸ ਆ।
ਇਹ
ਆ ਦੇਖੋ ਜੀ,
ਤੇ ਬੇਬੇ ਦਾ ਮੁੰਡਾ ਅੱਜ ਨਹੀਂ, ਬੇਬੇ ਜੂਠਾ ਹੋਇਆ ਨਾ ਤੇਰਾ ਅੰਮ੍ਰਿਤ ਛਕਿਆ।
ਤੂੰ ਪੀ ਲੈ। ਕੋਈ ਨਹੀਂ, ਫਿਰ ਕੀ ਹੋ ਗਿਆ?
ਨਹੀਂ ਨਹੀਂ, ਪੀਓ ਤੁਸੀਂ।
ਤੂੰ ਕਿਹੜਾ ਕੁਛ ਖਾਂਦਾ ਪੀਂਦਾ?
ਹੂੰ ਹੂੰ
ਅਲੱਗ ਅਲੱਗ ਰੇਂਜ ਹੈ ਜੀ ਇਹਦੇ ਵਿੱਚ।
ਅੱਜ ਲੋਟਾ ਮੇਲਾ ਬੇਬੇ ਸਾਰਾ। ਹੂੰ
ਇਹ ਦੇਖੋ, ਇਹ ਪਿਛਲੀ ਟੋਨ ਗੱਬਰ ਉਹ
ਡਾਰਕ ਗ੍ਰੀਨ।
ਅੰਦਰ ਬੈਠੇ ਆਂਟੀ, ਉਹ ਜਿਹੜੇ ਉਹ
ਹੋਰ ਕਲਰ ਦਿਖਾ।
ਮੈਨੂੰ ਵੀ ਪੁੱਛ ਲਓ।
ਓਪੋ ਵਾਲੇ, ਕੀ ਨਾਮ ਦਾ, ਕੀ ਨਾਮ ਵਾਲੇ ਜੀ।
ਆਹੋ, ਅੱਧਾ ਕਿੱਲੋ।
ਹਾਂ, ਦੇਣਾ ਨਹੀਂ, ਸੁਲਾ ਹੀ ਮਾਰਨੀ ਆ।
ਆਹ ਮਿਲਿਆ ਨਹੀਂ ਉਹਨਾਂ ਬਾਈ।
ਇੱਕ ਮਿੰਟ ਚੈੱਕ ਹੋਰ ਕਰ ਦਿੰਦਾ, ਨਹੀਂ ਤਾਂ ਵਾਈਟ ਲੈ ਕੇ ਡਾਈ ਕਰਵਾ ਦਿੰਦਾ। ਦੇਖੋ ਤੁਸੀਂ।
ਹੂੰ ਲਓ ਜੀ, ਹੁਣ ਆਪਣਾ ਲੈ ਗਿਆ ਇਲੈਕਟ੍ਰੋਨਿਕ ਚੁੱਲ੍ਹਾ ਲੈਣ ਵਾਲਾ ਤੇ ਬਾਕੀ ਕੰਮ ਲਿਆ ਕੰਮ ਲਿਆ ਕਰ ਰਿਹਾ ਆਪਾਂ ਸਾਰਾ, ਤੇ ਇਲੈਕਟ੍ਰੋਨਿਕ ਚੁੱਲ੍ਹਾ ਰਹਿ ਗਿਆ ਆਪਣਾ।
ਹੂੰ
ਹੁਣ ਐਸ਼ ਨੂੰ ਲੱਗੀ ਪਈ ਆ ਭੁੱਖ। ਐਸ਼, ਕੀ ਖਾਏਂਗਾ ਤੂੰ ਹੁਣ? ਕੀ ਖਾਣਾ ਪੁੱਤ?
ਕੀ ਖਾਣਾ ਐਸ਼?
ਬਰਗਰ।
ਬਰਗਰ? ਦੰਦ ਤਾਂ ਹੈ ਨੀ ਟੁੱਟੋ ਯਾਰ, ਦੰਦ ਤਾਂ ਹੈ ਨਹੀਂ ਖਾਏ,
ਤੁਹਾਡੇ ਵੀ ਨਹੀਂ ਹੈਗੇ।
ਨਾਲੇ ਕਹਿੰਦੇ ਖਾਣੇ ਨਹੀਂ
ਇਹਦੇ ਤਾਂ ਹੈਗੇ ਆ।
ਨਹੀਂ ਹੈਗੇ।
ਚਾਹੀਦੇ,
ਹੈਂ
ਕਾਕੇ ਦੇ ਵੀ ਨਹੀਂ ਹੈਗੇ।
ਨਾਲੇ ਕਹਿੰਦੇ ਬਰਗਰ ਨਹੀਂ ਖਾਣੇ ਚਾਹੀਦੇ।
ਹੂੰ ਹੂੰ ਭੁੱਖ ਬਹੁਤ ਲੱਗੀ ਪਈ ਹੈ ਯਾਰ, ਸਹੀ ਗੱਲ ਆ।
ਕਹਿੰਦੇ ਤਾਂ ਹੈਗੇ ਪਰ ਭੁੱਖ ਬਹੁਤ ਲੱਗੀ ਹੈ ਮੰਮਾ।
ਜਦੋਂ ਭੁੱਖ ਲੱਗੀ ਹੋਈ ਨਾ, ਉਦੋਂ ਆਪਾਂ ਸਾਰੇ ਜਿਹੜੇ ਆ ਰੂਲ ਰੈਗੂਲੇਸ਼ਨ ਸਾਰੇ ਭੁੱਲ ਜਾਂਦੇ ਆ ਆਪਾਂ, ਤੇ ਜਦੋਂ ਕਹਿੰਦੇ ਢਿੱਡ ਨੂੰ ਲੱਗੀ ਆ ਤੇ ਉਦੋਂ ਉਦੋਂ ਫਿਰ ਚੀਜ਼ਾਂ ਖਾਧੀਆਂ ਜਾਂਦੀਆਂ। ਆਪਾਂ ਨੂੰ ਚੁੱਲ੍ਹਾ ਚਾਹੀਦਾ ਜੀ ਡਬਲ ਬਰਨਰ ਵਾਲਾ ਇਲੈਕਟ੍ਰੋਨਿਕ, ਜਿੱਥੇ ਮਤਲਬ ਦੋ ਚੀਜ਼ਾਂ ਇਕੱਠੀਆਂ ਟਿਕ ਜਾਣ। ਸੋ ਮਿਲਿਆ ਨਹੀਂ ਆਪਾਂ ਨੂੰ, ਤੇ ਕੋਸ਼ਿਸ਼ ਕਰਾਂਗੇ ਥੋੜ੍ਹਾ ਹੈਵੀ ਦੇ ਵਿੱਚ ਮਿਲ ਜੇ, ਬਟ ਇਹਨਾਂ ਕੋਲ ਸਿੰਗਲ ਵਾਲਾ ਹੀ ਆ ਤੇ ਆਪਾਂ ਨੂੰ ਥੋੜ੍ਹਾ ਜ਼ਿਆਦਾ ਕੰਮ ਲੈਣਾ, ਥੋੜ੍ਹਾ ਮਜ਼ਬੂਤੀ ਵਾਲਾ ਜ਼ਿਆਦਾ ਜਿਹੜਾ ਜ਼ਿਆਦਾ ਧੱਕਾ ਝੱਲ ਜੇ, ਕਿਉਂਕਿ ਸਾਰਾ ਸਿਸਟਮ ਆਪਣਾ ਇਹ 'ਤੇ ਹੋਣਾ। ਤੇ ਐਸ਼ ਦੇਖੋ। ਚਲੋ ਮਿਲਦੇ ਹਾਂ ਫਿਰ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।